Ferozepur ਸ਼ਹਿਰ ਅੰਦਰ Puda ਵੱਲੋਂ ਨਾਜਾਇਜ਼ ਕਬਜ਼ਿਆਂ ਖਿਲਾਫ ਵੱਡੇ ਪੱਧਰ ਤੇ ਕਾਰਵਾਈ ਕੀਤੀ ਗਈ। Puda ਮਾਰਕੀਟ ਵਿੱਚ ਲੰਬੇ ਸਮੇਂ ਤੋਂ ਪ੍ਰਵਾਸੀਆਂ ਅਤੇ ਕੁਝ ਹੋਰ ਲੋਕਾਂ ਵੱਲੋਂ ਗੈਰ ਕਾਨੂੰਨੀ ਤੌਰ ਤੇ ਕੀਤੇ ਗਏ ਕਬਜ਼ਿਆਂ ਨੂੰ ਪ੍ਰਸ਼ਾਸਨ ਦੀ ਮਦਦ ਨਾਲ Puda ਨੇ ਬੁਲਡੋਜ਼ਰ ਅਤੇ ਟਰੈਕਟਰ ਟਰਾਲੀਆਂ ਦੀ ਮਦਦ ਨਾਲ ਹਟਾ ਦਿੱਤਾ। Puda ਦੇ ਜੇਈ ਦਾ ਕਹਿਣਾ ਹੈ ਕਿ Ferozepur ਦੇ ਦਿੱਲੀ ਗੇਟ ਨਜ਼ਦੀਕ Puda ਮਾਰਕੀਟ ਵਿੱਚ Fast food ਵੇਚਣ ਵਾਲਿਆਂ ਵੱਲੋਂ ਪੱਕੇ ਅੱਡੇ ਬਣਾ ਕੇ ਫੁੱਟਪਾਥਾਂ ਅਤੇ ਸੜਕਾਂ ਤੇ ਕਬਜ਼ਾ ਕੀਤਾ ਹੋਇਆ ਹੈ, ਜਿਸ ਕਰਕੇ ਰਾਹਗੀਰਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਸ ਕਰਕੇ ਇਹ ਕਾਰਵਾਈ ਕੀਤੀ ਗਈ।
ਜੇ ਤੁਸੀਂ 40 ਸਾਲ ਤੋਂ ਬੈਠੇ ਹੋ, 50 ਸਾਲ ਤੋਂ ਬੈਠੇ ਹੋ, 20 ਸਾਲ ਤੋਂ ਬੈਠੇ ਹੋ, ਆਪਣੇ ਕੋਰਟ ਦੇ ਵਿੱਚ ਜਾਓ, ਕੋਰਟ ਦੇ ਵਿੱਚੋਂ ਆਪਣੇ ਕਾਗਜ਼ ਲੈ ਕੇ ਆਓ ਤੇ ਇਹਨਾਂ ਦਾ ਲਾਓ ਤੇ ਬੈਠੋ, ਸਾਨੂੰ ਕੀ ਪ੍ਰੋਬਲਮ ਹੈ? ਲੇਕਿਨ ਨਜਾਇਜ਼ ਨਹੀਂ ਬਹਿਣ ਦੇਣਾ ਕਿਸੇ ਨੇ, ਮੇਰੀ ਗੱਲ।
ਨਜਾਇਜ਼ ਕਬਜ਼ਾ ਨਹੀਂ ਹੋਣ ਦੇਣਾ।
ਪ੍ਰੈਜ਼ੈਂਟ ਦਾ ਥੋੜਾ ਟਾਈਮ ਮਿਲ
ਨਹੀਂ, ਕੋਈ ਟਾਈਮ ਨਹੀਂ ਦੇਣਾ ਜੀ। ਇਹਨਾਂ ਨੇ ਪਹਿਲਾਂ ਤੁਹਾਨੂੰ ਨੋਟਿਸ ਕੱਢਿਆ ਸਾਰਿਆਂ ਨੂੰ।
ਜੀ ਸ਼੍ਰੀਮਾਨ।
ਸਾਰਿਆਂ ਨੂੰ ਨੋਟਿਸ ਕੱਢਿਆ, ਤੁਸੀਂ ਨੋਟਿਸ ਪਾੜ ਕੇ ਤੇ ਥੱਲੇ ਵਾਲੇ ਉਹਦੇ ਚ ਪਾਤੇ, ਬਾਲਟੀ ਚ ਪਾਤੇ। ਉਹ ਨੋਟਿਸ ਜੀ ਉੱਤੇ ਆਪਣੀ ਕਾਰਵਾਈ ਤੁਹਾਨੂੰ ਅਗਾਹ ਕੀਤਾ ਪਹਿਲਾਂ। ਨਾ, ਨਾ, ਨਹੀਂ, ਨਹੀਂ, ਉਹਨਾਂ ਨੇ, ਮੈਂ ਗੱਲ ਕੀਤੀ ਉਹਨਾਂ ਨਾਲ, ਨੋਟਿਸ ਦਿੱਤੇ ਉਹਨਾਂ ਨੇ।
ਮੈਂ ਇੰਸਪੈਕਟਰ ਕਸ਼ਮੀਰ, SHO city Ferozepur. ਇਹ ਥਾਣੇ ਦੇ ਸਾਹਮਣੇ ਇੱਕ Puda ਦੀ ਬਿਲਡਿੰਗ ਹੈ ਤੇ ਉਹਨਾਂ ਵੱਲੋਂ ਜਿਹੜਾ ਇੱਕ ਕਾਨੂੰਨ ਦੇ ਮਾਧਿਅਮ ਨੂੰ ਰੱਖਦੇ ਹੋਏ ਤਹਿਸੀਲਦਾਰ ਤੇ ਉਹਨਾਂ ਦੀ ਡਿਊਟੀ ਲਾਈ ਹੈ ਤੇ ਇੱਥੇ ਉਹਨਾਂ ਦੀ ਪ੍ਰੋਟੈਕਸ਼ਨ ਵਾਸਤੇ ਮੈਂ ਇੱਥੇ ਹਾਜ਼ਰ ਆਇਆ। ਤੇ ਇਹ ਜਿਹੜੀ ਇੱਥੇ ਜਿਵੇਂ ਆ ਰੇਹੜੀਆਂ ਲਾਈਆਂ ਨੇ ਜਾਂ ਕੋਈ ਪ੍ਰਵਾਸੀ ਮਜ਼ਦੂਰ ਆ ਕੇ ਆਪਣੀਆਂ ਝੌਂਪੜੀਆਂ ਬਣਾ ਕੇ ਬੈਠੇ ਨੇ, ਇਸ ਚੀਜ਼ ਤੋਂ ਇਹਨਾਂ ਨੇ ਇਤਰਾਜ਼ ਕੀਤਾ ਵੀ ਇੱਥੇ ਜਿਹੜੀ ਪਾਰਕਿੰਗ ਬਣੀ ਹੋਈ ਹੈ, ਇੱਥੇ ਗੱਡੀਆਂ ਖਿਲਾਰੀਆਂ ਜਾਣੀਆਂ ਜਾਂ ਇਹਨਾਂ ਦਾ ਕੋਈ ਆਪਣਾ ਹੈ। ਤੇ ਇਹਨਾਂ ਸਾਰਿਆਂ ਨੂੰ ਪਹਿਲਾਂ ਨੋਟਿਸ ਜਾਰੀ ਹੋਏ ਨੇ, ਉਹਦੇ ਮੁਤਾਬਕ ਇਹ ਆਪਣੀ ਜਿਹੜੀ ਹੈ ਕਾਰਵਾਈ ਕਰ ਰਹੇ ਨੇ। ਮੈਂ ਇਹਨਾਂ ਦੀ ਪ੍ਰੋਟੈਕਸ਼ਨ ਵਾਸਤੇ ਇੱਥੇ ਆਇਆ। ਜੇ ਕੋਈ ਇਹਨਾਂ ਦੀ ਰੁਕਾਵਟ ਦੇ ਵਿੱਚ ਕੋਈ ਰੁਕਾਵਟ ਜਾਂ ਕੋਈ ਹੁੱਲੜਬਾਜ਼ੀ ਕਰਦਾ, ਉਹਦੇ ਖਿਲਾਫ ਮੈਂ ਸਖਤ ਕਾਨੂੰਨਨ ਐਕਸ਼ਨ, ਕਾਨੂੰਨ ਦੇ ਮੁਤਾਬਕ ਕਾਰਵਾਈ ਕਰੂੰਗਾ।
ਸਰ, Puda ਤੋਂ ਬਾਹਰ ਜਿਹੜੀ ਆ ਨਾਲ ਨਾਲ ਹੋਰ ਵੀ, ਇਹ ਵੀ ਸਾਰਾ
ਨਹੀਂ, ਇਹ ਸਾਰਾ ਹੀ, ਇਹ ਬਿਲਕੁਲ ਰੋਡ ਸਾਰਾ ਸਾਫ਼ ਹੋਣਾ ਜੀ, ਕਿਉਂਕਿ ਲੋਕੀ ਸ਼ਾਮ ਨੂੰ, ਇਹ Ferozepur ਸ਼ਹਿਰ ਆ ਜੀ, ਇੱਥੇ ਆਪਦੇ ਬੱਚਿਆਂ ਦੇ ਨਾਲ ਆਪਦੇ ਸਾਰੇ ਆਪਣਾ ਘੁੰਮਣ ਫਿਰਨ ਵਾਸਤੇ ਜਾਂ ਜਾਂਦੇ ਆ। ਉਹਨਾਂ ਨੂੰ ਜਿਹੜੀ ਟ੍ਰੈਫਿਕ ਨੂੰ ਇਹਨਾਂ ਦੀਆਂ ਜਿਵੇਂ ਕੋਈ ਰੇਹੜੀ ਰੋਡ ਦੇ ਉੱਤੇ ਲਾ ਲੈਂਦਾ ਤੇ ਉਹਦੇ ਨਾਲ ਅੱਗੇ ਮੋਟਰਸਾਈਕਲ ਖੜਾ ਹੁੰਦਾ, ਫਿਰ ਆਉਣ ਜਾਣ ਵਾਲਿਆਂ ਨੂੰ ਬੜੀ ਦਿੱਕਤ ਆਉਂਦੀ ਹੈ। ਇਸ ਕਰਕੇ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਆਪਣੇ ਆਪਣੇ ਵਹੀਕਲ ਨੂੰ ਸਹੀ ਜਗ੍ਹਾ ਤੇ ਖੜਾ ਕਰੋ ਤੇ ਆਉਣ ਜਾਣ ਵਾਲਿਆਂ ਨੂੰ ਪਰੇਸ਼ਾਨੀ ਨਾ ਕਰੋ। ਜਿੱਥੇ ਤੁਹਾਡੀ ਜਗ੍ਹਾ ਬਣੀ ਹੈ, ਉੱਥੇ ਆਪਣੀ ਜਗ੍ਹਾ ਜਾਓ ਜਾਂ ਆਪਣਾ ਕਾਨੂੰਨ ਦੇ ਮਾਧਿਅਮ ਨੂੰ ਲੈ ਕੇ ਆਪਣੀ ਜੋ ਵੀ ਤੁਸੀਂ ਆਪਦੀ ਕਾਰਵਾਈ ਕਰ ਸਕਦੇ ਹੋ।
ਨਜਾਇਜ਼ ਕੋਈ ਵੀ ਜੇ ਵਹੀਕਲ ਜਾਂ ਕੋਈ ਚੀਜ਼ ਹੈ, ਸਾਰਾ ਇੱਥੇ ਚੱਕਿਆ ਜਾਏਗਾ ਸਾਰਾ ਕੁਝ?
ਬਿਲਕੁਲ, ਜਿਹੜਾ ਜੋ ਵੀ ਚੀਜ਼ ਹੈ ਨਜਾਇਜ਼ ਹੈ ਇੱਥੇ, ਬਿਲਕੁਲ ਇਹਨਾਂ ਦੇ ਮੁਤਾਬਕ, ਜੋ ਇਹਨਾਂ ਦੇ ਪੱਤਰ ਦੇ ਮੁਤਾਬਕ ਆ ਵੀ ਇੱਥੇ ਨਜਾਇਜ਼ ਕੋਈ ਨਹੀਂ ਹੋਵੇਗੀ। ਜਿਨ੍ਹਾਂ ਦੇ ਕੋਈ ਕੋਰਟ ਦੇ ਥਰੂ ਕੋਈ ਕਾਗਜ਼ ਦਿਖਾਉਣਗੇ ਤੇ ਉਹ ਆਪਣਾ ਦਿਖਾ ਸਕਦੇ ਆ।
ਇਹ ਸਰ ਡਿਪਾਰਟਮੈਂਟ ਦੇ ਆਰਡਰ ਆਏ ਸੀਗੇ ਕਿ ਜਿਹੜੇ ਕੋਈ ਇੱਥੇ ਪਾਰਕਿੰਗ ਏਰੀਆ ਆ, ਉਹਦੀ ਕੋਈ ਦੁਰਵਰਤੋਂ ਹੋ ਰਹੀ ਸੀਗੀ ਜਾਂ ਕੋਈ ਨਜਾਇਜ਼ ਵਰਤੋਂ ਕਰ ਰਿਹਾ ਸੀਗਾ, ਉਹਨੂੰ ਖਾਲੀ ਕਰਾਉਣ ਦਾ ਤੇ ਸਾਫ਼ ਕਰਾਉਣ ਦੀ ਕਾਰਵਾਈ ਚੱਲ ਰਹੀ ਹੈ।
ਤੇ ਪਹਿਲਾਂ ਵੀ ਇਹਨਾਂ ਨੂੰ ਕੋਈ ਨੋਟਿਸ ਵਗੈਰਾ ਦਿੱਤੇ ਗਏ ਸੀ?
ਹਾਂਜੀ, ਨੋਟਿਸ ਦਿੱਤੇ ਗਏ ਸੀ।
ਤੇ ਅੱਜ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਅੱਜ ਫਿਰ ਪਹਿਲਾਂ ਇਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਖੁਦ ਇਹਨੂੰ ਖਾਲੀ ਕਰਾ ਦਿਓ ਏਰੀਏ ਨੂੰ, ਮੌਕੇ ਦਿੱਤੇ ਗਏ ਸੀਗੇ, ਪਰੰਤੂ ਜਦੋਂ ਇਹਨਾਂ ਨੇ ਆਪ ਖੁਦ ਖਾਲੀ ਨਹੀਂ ਕੀਤੇ, ਪਹਿਲਾਂ ਖਾਲੀ ਕਰਵਾਏ ਵੀ ਗਏ ਸੀ, ਫਿਰ ਮੁੜ ਕੇ ਲਾ ਲਏ ਗਏ ਸੀਗੇ, ਤਾਂ ਕਰਕੇ ਫਿਰ ਅੱਜ ਜਿਹੜਾ ਵਾ ਵੀ ਪ੍ਰਸ਼ਾਸਨ ਆਪ ਖਾਲੀ ਕਰਾ ਰਿਹਾ ਹੈ।
ਇਸ ਮੌਕੇ ਤੇ Fast food ਵਾਲਿਆਂ ਦਾ ਕਹਿਣਾ ਹੈ ਕਿ ਉਹ ਮਾੜੇ ਕੰਮਾਂ ਵੱਲ ਜਾਣ ਦੀ ਬਜਾਏ ਆਪਣਾ ਛੋਟਾ ਜਿਹਾ ਅੱਡਾ ਲਗਾ ਕੇ ਕਾਰੋਬਾਰ ਕਰ ਰਹੇ ਹਨ, ਪਰ ਹੁਣ ਉਹਨਾਂ ਨੂੰ ਇੱਥੋਂ ਹਟਾ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਕੋਈ ਜਗ੍ਹਾ ਦੱਸੀ ਜਾਵੇ ਜਿੱਥੇ ਉਹ ਆਪਣਾ ਅੱਡਾ ਲਗਾ ਸਕਣ।
ਸਰ, ਮੇਰਾ ਨਾਮ ਜਸਮੀਤ ਸਿੰਘ ਹੈ ਜੀ। ਮੈਂ Ferozepur ਦਾ ਨਿਵਾਸੀ ਹਾਂ। ਮੇਰਾ ਜੰਮਪਲ ਇੱਥੋਂ ਦਾ ਹੈ ਜੀ। ਮੇਰੇ ਫਾਦਰ ਸਾਹਿਬ ਨੂੰ 40 ਸਾਲ ਹੋ ਗਏ ਕੰਮ ਕਰਦਿਆਂ ਨੂੰ ਜੀ। ਠੀਕ ਹੈ ਜੀ। ਮੈਂ ਪੜ੍ਹ ਲਿਖ ਕੇ ਬੀਏ ਕੀਤੀ ਮੈਂ। ਠੀਕ ਹੈ ਜੀ। ਮੈਂ ਤਿੰਨ ਚਾਰ ਵਾਰੀ ਪੰਜਾਬ ਪੁਲਿਸ ਦੇ ਟ੍ਰਾਇਲ ਵੀ ਦਿੱਤੇ ਜੀ, ਜਿਹਦੇ 'ਚ ਕੋਈ ਮੇਰੀ ਮੈਰਿਟ ਨਹੀਂ ਬਣੀ। ਸੋ ਮੈਂ ਗਲਤ ਪਾਸਾ ਨਾ ਚੁਣਦੇ ਹੋਏ ਮੈਂ ਆਪਣੇ ਫਾਦਰ ਸਾਹਿਬ ਦਾ ਕੰਮ ਫਰੂਟ ਦਾ ਕੰਮ ਕਰਦੇ ਜੀ। ਇੱਕ ਤੁੰਨ ਕੇ ਕਹਿੰਦਾ ਫਰੂਟ ਦਾ ਕੰਮ ਕਰਨਾ ਹੈ, ਕੋਈ ਬੰਦਾ ਮਾੜਾ ਜਿਹਾ ਵੀ ਸ਼ੋਅ ਕਰ ਜੇ ਵੀ ਗਲਤ ਕੰਮ ਕਰਦੇ ਆ, ਨਹੀਂ ਗਿਆ। ਮਿਹਨਤ ਕਰਕੇ ਖਾ ਰਹੇ ਆ ਜੀ। ਠੀਕ ਹੈ ਜੀ। ਮੈਂ ਹੁਣ ਜਿੱਥੇ ਮੇਰੇ ਫਾਦਰ ਸਾਹਿਬ ਆ, ਇੱਥੇ ਸਰਕਾਰੀ ਹਸਪੀਟਲ ਹੁੰਦਾ ਸੀ, ਦਾਨ ਕੀਤੀ ਜਗ੍ਹਾ ਸਰਕਾਰੀ ਹਸਪੀਟਲ ਅਕਾਲੀ ਦਲ ਦੀ ਸਰਕਾਰ ਵੇਲੇ ਇਸ ਕੋਈ ਘਪਲੇ ਕਰਕੇ ਵੇਚਤੀ ਕਿ 70 ਕਰੋੜ ਕਿ 80 ਕਰੋੜ। ਉਹਨਾਂ ਨੇ ਇਹ ਨਹੀਂ ਸੋਚਿਆ ਵੀ ਬਾਹਰ ਜਿਹੜੇ ਗਰੀਬ ਆਪਦਾ ਰੁਜ਼ਗਾਰ ਕਮਾ ਰਹੇ ਨੇ, ਜਦੋਂ ਹਸਪੀਟਲ ਸੀ ਵੀ ਇਸ ਹਸਪੀਟਲ ਦੀ ਥਾਂ ਤੇ ਗਰੀਬਾਂ ਨੂੰ ਜਗ੍ਹਾ ਦੇ ਦੇ, ਨਹੀਂ ਦਿੱਤੀ। ਇਹਨਾਂ ਨੇ ਆਪਦੀਆਂ ਬਿਲਡਿੰਗਾਂ ਕੋਈ 2 ਕਰੋੜ, ਕੋਈ 5 ਕਰੋੜ, ਉਹ ਸਾਡੀ ਔਕਾਤ ਤੋਂ ਬਾਹਰ ਸੀ, ਸਾਡੀ ਔਕਾਤ ਦੇ ਵਿੱਚ ਨਹੀਂ ਹੈਗੀਆਂ ਸੀ। ਇਹ ਇਹਨਾਂ ਨੇ ਵੇਚਤੀਆਂ ਜੀ। ਹੁਣ ਉਹਨਾਂ ਦੇ ਅੱਗੇ ਚਲੋ ਜਿਹੜੇ ਪ੍ਰਵਾਸੀ ਆਏ ਸੀ ਕੋਈ ਬਸੰਤ ਕਰਕੇ ਗੁਬਾਰੇ ਵੇਚਣ, ਉਹ ਤਾਂ ਪ੍ਰਵਾਸੀ ਹੈ ਜੀ। ਮੈਂ ਤੁਹਾਨੂੰ ਪਹਿਲਾਂ ਹੀ ਗੱਲ ਕਰ ਚੁੱਕਿਆ, ਮੈਂ ਇੱਥੋਂ ਦਾ ਜੰਮਪਲ ਹਾਂ, ਮੈਂ ਪ੍ਰਵਾਸੀ ਨਹੀਂ ਹੈਗਾ। ਮੈਂ ਇੱਥੇ ਕੰਮ ਕਰਦਾ ਦਿੱਲੀ ਗੇਟ ਬਾਹਰ, 40 ਸਾਲ ਹੋ ਗਏ, ਕਿਸੇ ਕੋਲ ਵੀ ਪੁੱਛ ਲਓ। ਤੇ ਉਹਨਾਂ ਕਰਕੇ ਹੀ ਇਹਨਾਂ ਨੇ ਆ ਕੇ ਸਾਨੂੰ ਕੁਝ ਟਾਈਮ ਪਹਿਲਾਂ ਨੋਟਿਸ ਲਾਏ। ਮੈਂ ਇਹਨਾਂ ਨੂੰ ਇਹੀ ਰਿਕੁਐਸਟ ਕੀਤੀ ਵੀ ਸਰ, ਮੇਰਾ ਰੁਜ਼ਗਾਰ ਇਹੀ ਹੈ, ਮੈਂ ਆਪਦੇ ਬੱਚਿਆਂ ਨੂੰ ਪੜ੍ਹਾ ਲਿਖਾ ਰਿਹਾ ਇੱਥੋਂ ਹੀ ਭਜਾ ਹੈਂ। ਤੇ ਉੱਥੋਂ ਇਹਨਾਂ ਨੇ ਨੋਟਿਸ ਲਾ ਕੇ ਚੱਲ ਗਏ, ਕੋਈ 2, 3, 4 ਮਹੀਨੇ ਪਹਿਲਾਂ ਨੋਟਿਸ ਲਾਏ ਸੀ। ਤੇ ਅੱਜ ਉਹਦੀ ਕਾਰਵਾਈ ਕਰਦੇ ਇਹਨਾਂ ਨੇ ਆ ਕੇ ਪ੍ਰਵਾਸੀਆਂ ਨੂੰ ਉਠਾਇਆ, ਨਾਲ ਸਾਨੂੰ ਵੀ ਉਹਨਾਂ ਨੇ ਇਹ ਕਿਹਾ ਵੀ ਤੁਸੀਂ ਆਪਣਾ ਸਮਾਨ ਚੱਕ ਲਓ। ਮੈਂ ਕਿਹਾ ਜੀ ਤੁਹਾਡੀ Puda ਦੀ ਮਾਰਕੀਟ ਚਲੋ ਤੁਸੀਂ ਖਰੀਦ ਲਈਏ, ਦਾਨ ਕੀਤੀ ਜਗ੍ਹਾ ਤੁਸੀਂ ਖਰੀਦ ਲਈਏ, ਅਸੀਂ ਚੱਕ ਕੇ ਥੋੜ੍ਹਾ ਜਿਹਾ ਬਾਹਰ ਲਾ ਲੈਂਦੇ ਹਾਂ। ਹੁਣ ਜੇ ਅਸੀਂ ਬਾਹਰ ਲਾਉਂਦੇ ਹਾਂ ਤੇ ਐਸਐਚਓ ਸਾਹਿਬ ਕਹਿੰਦੇ ਇਹੀ ਚੱਕ ਲੈਂਦੇ ਹਾਂ, ਜੇ ਅੰਦਰ ਲਾਉਂਦੇ ਤੇ ਇਹ ਚੱਕ ਲੈਂਦੇ ਹਾਂ। ਹੁਣ ਤੁਸੀਂ ਸਾਨੂੰ ਇਹ ਰਾਏ ਦਿਓ, ਮੈਂ ਸ਼ਹਿਰ ਵਾਸੀਆਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਅਸੀਂ ਜਾਈਏ ਤੇ ਜਾਈਏ ਕਿੱਥੇ? ਜੇ ਸਾਨੂੰ ਅੱਗੋਂ ਕਿਸੇ ਦੇ ਕਮੈਂਟ ਆਏ ਵੀ ਚੋਪੜੀਆਂ ਖਾਂਦੇ ਜੇ, ਚੋਪੜੀਆਂ ਤਾਂ ਖਾਂਦੇ ਆ ਜੇ ਰੁਜ਼ਗਾਰ ਕਰ ਰਹੇ ਆ। ਜੇ ਸਾਡਾ ਰੁਜ਼ਗਾਰ ਹੀ ਪੱਟ ਕੇ ਲੈ ਜਾਣ ਤਾਂ ਫਿਰ ਅਸੀਂ ਸੁੱਕੀਆਂ ਤੋਂ ਵੀ ਜਾਵਾਂਗੇ। ਇਸ ਕਰਕੇ ਅਸੀਂ ਰਿਕੁਐਸਟ ਕਰਨੇ ਆ ਵੀ ਸਾਨੂੰ ਕੋਈ ਮਾੜੀ ਮੋਟੀ ਜਗ੍ਹਾ ਦਿੱਤੀ ਜਾਵੇ ਇਹਨਾਂ ਦੀ। ਹੁਣ ਚਲੋ ਇਹ ਤਾਂ ਪ੍ਰਵਾਸੀ ਚਲੇ ਜਾਣਗੇ, ਅਸੀਂ ਕਿੱਥੋਂ ਜਾਈਏ? ਅਸੀਂ ਪੰਜਾਬ ਦੇ ਵਸਨੀਕ ਆ, ਅਸੀਂ ਕਿੱਥੇ ਜਾਈਏ? ਸਾਨੂੰ ਕੰਮ ਕਰ ਲੈਣ ਦਿਓ, ਸਾਨੂੰ ਮਜਬੂਰ ਨਾ ਕਰੋ ਵੀ ਅਸੀਂ ਗਲਤ ਕੰਮ ਕਰੀਏ।
ਉੱਥੇ ਲੋਕਾਂ ਦਾ ਸਮਾਨ ਚੁੱਕਣ ਆਈ ਪੁਲਿਸ ਨੂੰ ਵੀ ਸਵਾਲਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਇੱਕ ਪਾਸੇ ਪੁਲਿਸ ਨਜਾਇਜ਼ ਕਬਜ਼ੇ ਛੁਡਾ ਰਹੀ ਸੀ ਤੇ ਦੂਜੇ ਪਾਸੇ ਥਾਣਾ ਸਿਟੀ ਦੀ ਪੁਲਿਸ ਦੇ ਖੁਦ ਦੇ ਟਰੈਕਟਰ ਟਰਾਲੀ ਕਬਜ਼ੇ ਦੇ ਤੌਰ ਤੇ Puda ਮਾਰਕੀਟ ਵਿੱਚ ਖੜੇ ਪਾਏ ਗਏ। ਇਸ ਬਾਬਤ ਐਸਐਚਓ ਨੂੰ ਸਵਾਲ ਕੀਤਾ ਤਾਂ ਉਹਨਾਂ ਦਾ ਕਹਿਣਾ ਹੈ ਕਿ ਅਗਰ ਇਹ ਥਾਣੇ ਦੇ ਹੋਏ ਤਾਂ ਪਾਸੇ ਕਰਾਏ ਜਾਣਗੇ।
ਇਹ ਤਾਂ ਸਿਟੀ ਥਾਣੇ ਦਾ ਕੋਈ ਖੁਦ ਆਪ ਟਰੈਕਟਰ ਜਿਹੜੇ ਖੜੇ ਹੋਏ ਨੇ, ਕਿ ਉਹ ਟਰਾਲੀ ਸਮਾਨ ਸਭ ਕੁਝ
ਟਰੈਕਟਰ ਟਰਾਲੀ ਕਾਫੀ ਸਮੇਂ ਦਾ ਇੱਥੇ ਖੜਾ ਹੋਇਆ।
ਨਹੀਂ ਨਹੀਂ, ਇਹ ਦੇਖੋ ਜੀ, ਇਹ ਜੇ ਤਾਂ ਥਾਣੇ ਦਾ ਹੋਇਆ ਜੀ ਮਾਲ ਮੁਕੱਦਮਾ ਹੋਇਆ ਜੀ, ਕਿਉਂਕਿ ਥਾਣੇ ਦਾ ਜੋ ਵੀ ਮਾਲ ਮੁਕੱਦਮਾ ਹੁੰਦਾ, ਸਾਡੀ ਬਹੁਤ ਵੱਡਾ ਥਾਣਾ ਹੈ, ਅੰਦਰ ਕਸਟਡੀ 'ਚ ਵੀ ਰੱਖਿਆ ਜਾਂਦਾ ਹੈ।
ਖੜਾ ਹੋਇਆ, ਕਿ ਉਹਦਾ ਵੀ ਚੁਕਾਇਆ ਜਾਏਗਾ ਜੀ?
ਬਾਕੀ ਇਹਦੇ ਬਾਰੇ ਅਸੀਂ ਕਲੀਅਰ ਕਰਦੇ ਹਾਂ, ਪਰ ਮੈਨੂੰ ਇਹ ਪਤਾ ਲੱਗਾ ਵੀ ਇਹ ਕਮੇਟੀ ਦਾ ਹੈ, ਪਰ ਜੇ ਮੇਰਾ ਕੋਈ ਥਾਣੇ ਦਾ ਮਾਲ ਮੁਕੱਦਮਾ ਹੋਇਆ ਤੇ ਇਹਨੂੰ ਵੀ ਅਸੀਂ ਚੁੱਕ ਕੇ ਤੇ ਆਪਣੇ ਅੰਦਰ ਲਾਵਾਂਗੇ ਜੀ।
ਅਗਰ ਕਮੇਟੀ ਦਾ ਹੋਇਆ ਫਿਰ ਵੀ ਚੱਕਿਆ ਜਾਊਗਾ?
ਇਹ ਕਮੇਟੀ ਦਾ ਹੋਇਆ ਤੇ ਫਿਰ ਉਹਨਾਂ ਨੂੰ ਇੰਟੀਮੇਸ਼ਨ ਕਰਾਂਗੇ, ਉਹ ਅਗਰ ਚੁੱਕ ਦਿੰਦੇ ਨੇ ਠੀਕ ਹੈ, ਨਹੀਂ ਤਾਂ ਫਿਰ ਉਹਨੂੰ ਵੀ ਅਸੀਂ ਕਿਸੇ ਸਾਈਡ ਕਿਨਾਰੇ ਤੇ ਲਵਾਵਾਂਗੇ।
ਇਹ ਕਿਸ ਤਰ੍ਹਾਂ ਦੇਖਦੇ, ਜਿਸ ਤਰ੍ਹਾਂ ਥਾਣੇ ਦੇ ਖੁਦ ਦੇ ਆਪ ਦੇ ਵਹੀਕਲ ਤੁਹਾਡੇ Puda ਵਾਲੇ ਦੇ ਵਿੱਚ ਖੜੇ ਹੋਏ ਨੇ, ਕਿ ਉਹ ਵੀ ਸਾਰਾ ਸਮਾਨ ਚੱਕਿਆ ਜਾਏਗਾ?
ਸਾਰੇ ਸਾਰੇ ਚੱਕੇ ਜਾਣਗੇ।
ਜਿਵੇਂ ਥਾਣੇ ਦਾ ਕੁਝ ਸਦਰ ਆਪਣੇ ਸਿਟੀ ਥਾਣੇ ਦਾ ਵੀ,
ਹਾਂਜੀ। ਹਾਂਜੀ।
ਕਿਉਂਕਿ ਉਹਨਾਂ ਦੇ ਖੜੇ ਹੋਏ ਨੇ ਵਹੀਕਲ ਇੱਥੇ ਉਹਨਾਂ ਦੇ।
ਨਹੀਂ ਨਹੀਂ, ਤੇ ਸਾਰੇ ਖੜੇ, ਮਤਲਬ ਜਿਹੜਾ ਵੀ ਕੋਈ ਇੱਥੇ ਨਜਾਇਜ਼ ਲਗਾ ਰਿਹਾ ਵਾ, ਉਹ ਸਾਰੇ ਖੜੇ ਕੀਤੇ ਜਾਣਗੇ, ਪਾਸੇ ਕੀਤੇ ਜਾਣਗੇ।